ਮੇਰੀਆਂ ਮਾਤਾਵਾਂ, ਭੈਣਾਂ, ਮੇਰੇ ਵੀਰ, ਸਾਰੇ ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਸਤ ਪੈ ਗਏ ਹੋ। ਮੋਦੀ ਨੂੰ ਦੱਸਣ ਆਏ ਆ ਵੀ ਇੱਕ ਸਾਲ ਹੋ ਗਏ, ਸਾਡਾ ਜੋਸ਼ ਜਜ਼ਬਾ ਉਹੀ ਹੈ, ਤੇ ਫਿਰ ਸਾਰੇ ਸੁਸਤ ਨਾ ਪਓ, ਫਿਰ ਫਤਿਹ ਗਜਾ ਇੱਕ ਵਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਯੋਧੇ ਹੋ ਕੌਮ ਦੇ। ਇੱਕ ਸਾਲ ਪੂਰਾ ਹੋਣ ਤੇ, ਇੱਕ ਸਾਲ ਪੂਰਾ ਹੋਣ ਤੇ ਉਹੀ ਜੋਸ਼ ਤੇ ਉਹੀ ਜਜ਼ਬਾ। ਇਹ ਸਾਡੀਆਂ ਜਿਹੜੀਆਂ ਤਿੰਨ ਮਹਾਪੰਚਾਇਤਾਂ, ਰਤਨਪੁਰਾ, ਖਨੌਰੀ ਤੇ ਅੱਜ ਸ਼ੰਭੂ, ਇਹ ਉਸ ਸਰਕਾਰ ਨੂੰ ਉਹਦੇ ਕੰਨ ਖੋਲਣ ਨੂੰ, ਇਹ ਭਾਈ ਇੱਕ ਸਾਲ ਹੋ ਗਿਆ, ਉਹੀ ਜੋਸ਼ ਤੇ ਜਜ਼ਬਾ ਜੋ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਸੀ, ਅੱਜ ਵੀ ਉਹੀ ਹੈ। ਤੇ ਇੱਕ ਸਾਲ ਹੋਰ ਬਿਠਾ ਲੈ, ਦੋ ਸਾਲ ਹੋਰ ਬਿਠਾ ਲੈ, ਪੰਜ ਸਾਲ ਬਿਠਾ ਲੈ, ਇਹੀ ਜਜ਼ਬਾ ਰਹੂਗਾ। ਜਿੰਨਾ ਚਿਰ ਮੰਗਾਂ ਦੀ ਪੂਰਤੀ ਨਹੀਂ ਹੁੰਦੀ, ਇਹ ਸੰਘਰਸ਼ ਇਵੇਂ ਹੀ ਜਾਰੀ ਰਹੂਗਾ। ਇਸ ਕਰਕੇ ਮੇਰੇ ਭਰਾਵੋ, ਇਹ ਤਕੜੇ ਹੋ ਕੇ ਆ ਜਿਵੇਂ ਤੁਸੀਂ ਅੱਜ ਆਏ ਹੋ, ਮੇਰੀ ਇਹ ਬੇਨਤੀ ਹੈ, ਕੇਵਲ ਸੱਦਾ ਲਾਉਣ ਤੇ ਹੀ ਨਹੀਂ, ਆਪਣੇ ਆਪ ਆਪਣਾ ਫਰਜ਼ ਸਮਝਦੇ ਹੋਏ, ਇਹ ਨਹੀਂ ਕਿ ਜਦੋਂ ਆਗੂ ਸੱਦਾ ਲਾਉਣ ਮਹਾਪੰਚਾਇਤਾਂ ਦਾ ਉਦੋਂ ਹੀ ਆਉਣਾ ਹੈ। ਜਦੋਂ ਆਪਣਾ ਮਨ ਤੁਹਾਨੂੰ ਕਹਿੰਦਾ ਹੈ ਕਿ ਸਾਡੀਆਂ ਹਕੀਕੀ ਮੰਗਾਂ ਨੇ, ਸਾਡੀ ਅਸੀਂ ਹੱਕ ਤੇ ਸੱਚ ਦੀ ਲੜਾਈ ਲੜ ਰਹੇ ਹਾਂ, ਅਸੀਂ ਆਪਣੇ ਜਿਹੜੀ ਸਾਡੀ ਲਾਗਤ ਮੁੱਲ ਹੈ, ਲਾਗਤ ਮੁੱਲ ਦਾ ਆਪਣਾ ਲਾਗਤ ਮੁੱਲ ਮੰਗਣ ਆਏ ਆ ਤੇ ਉੱਤੇ ਗਰੰਟੀ ਕਾਨੂੰਨ ਬਣਾਉਣ ਆਏ ਆ ਤੇ ਉਹ ਸਰਕਾਰ ਕੋਲੋਂ ਸ਼ੋਰਟੀ ਲੈ ਕੇ ਜਾਣਾ ਹੈ। ਭਾਈ ਜੇਕਰ ਹੁਣ ਤਿੱਕੜ ਹੁਣ ਤਿੱਕੜ ਸਾਰੀਆਂ ਸਰਕਾਰਾਂ ਦਾ ਲਾ ਲਈਏ ਤੇ ਬਤਾਲੀ ਲੱਖ ਕਰੋੜ ਰੁਪਈਆ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਮਾਫ ਕਰ ਦਿੱਤਾ ਹੈ, ਤੇ ਆਹ ਸਰਕਾਰ ਨੇ ਪਿਛਲੇ ਸਮੇਂ 'ਚ ਚੌਦਾਂ ਲੱਖ ਕਰੋੜ ਦਾ ਮਾਫ ਕੀਤਾ ਹੈ ਤੇ ਬਾਰਾਂ ਲੱਖ ਕਰੋੜ ਦਾ ਹੁਣ ਮਾਫ ਕੀਤਾ ਹੈ। ਇਹ ਭਾਈ ਇਹ ਜੇਕਰ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਹੋ ਸਕਦਾ ਹੈ ਤੇ ਫਿਰ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਕਿਉਂ ਨਹੀਂ ਮਾਫ ਹੋ ਸਕਦਾ? ਇਹ ਕਿਉਂ ਵਿਤਕਰਾ ਕੀਤਾ ਜਾਂਦਾ ਹੈ? ਇਸ ਦੇਸ਼ ਦਾ ਨਾਗਰਿਕ ਨਹੀਂ ਕਿਸਾਨ? ਇਹ ਭਾਈ ਵੰਡ ਕੇ ਦੇਖਦੇ ਨੇ। ਆ ਤੁਸੀਂ ਵੇਖਿਆ ਹੋਊਗਾ ਜਿਹੜੇ ਇਹਨਾਂ ਨੇ ਰੱਖੇ ਹੋਏ ਨੇ ਪੰਜਾਬ ਦੇ ਵਿੱਚ ਇਹਨਾਂ ਨੇ ਬੀਜੇਪੀ ਦੇ ਪ੍ਰਵਕਤਾ, ਕੱਲ ਇੱਕ ਰਾਤ ਮੇਰੇ ਨਾਲ ਉਲਝ ਗਿਆ, ਹਰਦੋ ਝੰਡੇ ਜੀ ਵੀ ਬੈਠੇ ਸੀ ਵਿੱਚ। ਉਹ ਕਹਿੰਦੇ ਆਪਾਂ ਦਲੀਲ ਨਾਲ ਗੱਲ ਕਰਨੀ ਆ ਵੀ ਤੁਸੀਂ ਏਦਾਂ ਨਾ ਕਰਿਆ ਕਰੋ। ਪਰ ਉਹ ਕਹਿੰਦਾ ਉਹ ਕਹਿੰਦਾ ਇਹ ਕਿਸਾਨ ਹੀ ਹੈ ਨਹੀਂ। ਉਹ ਮੈਂ ਕਿਹਾ ਭਾਈ, ਉਹ ਕਮਲਜੀਤ ਸੋਈ ਸੀਗਾ, ਉਹ ਮੈਂ ਕਿਹਾ ਭਾਈ ਆ ਜਾ ਮੇਰੇ ਖੇਤਾਂ ਦੇ ਵਿੱਚ, ਤੇਰੇ ਸਿਰ ਤੇ ਗੋਹੇ ਦਾ ਭਰ ਕੇ ਟੋਕਰਾ ਮੈਂ ਰੱਖੂੰਗਾ।
ਆਜੋ ਤੈਨੂੰ ਦੱਸਦੇ ਕਿਸਾਨ ਨਹੀਂ ਹੈ, ਇਹ ਕੌਣ ਨੇ। ਇਹ ਭਰਾਵੋ, ਇਹ ਤੁਹਾਨੂੰ ਲੜਨਾ ਪੈਣਾ ਆਪਣੀਆਂ ਹਕੀਕੀ ਮੰਗਾਂ ਵਾਸਤੇ, ਤਕੜੇ ਹੋ ਕੇ, ਤਕੜੇ ਹੋ ਕੇ ਸੰਘਰਸ਼ ਕਰਨਾ ਪੈਣਾ। ਤੁਸੀਂ ਹਰੀ ਸਿੰਘ ਨਲੂਏ ਦੇ ਵਾਰਸ ਹੋ, ਤੁਸੀਂ ਉਸ ਦਸ਼ਮੇਸ਼ ਪਿਤਾ ਦਾ ਥਾਪੜਾ ਦਿੱਤੀ ਹੋਈ ਕੌਮ ਹੋ ਤੇ ਕਦੇ ਪਿੱਛੇ ਨਹੀਂ ਮੁੜਦੇ। ਇਹ ਮੋਦੀ, ਨਰਿੰਦਰ ਮੋਦੀ ਸਮਝ ਲਵੇ, ਅਮਿਤ ਸ਼ਾਹ ਸਮਝ ਲਵੇ, ਮੋਦੀ ਜੀ, ਇਹ ਲੋਕ ਓਨਾ ਚਿਰ ਨਹੀਂ ਪਿੱਛੇ ਮੁੜਨਗੇ, ਓਨਾ ਚਿਰ ਨਹੀਂ ਪਿੱਛੇ ਵਾਪਸ ਜਾਣਗੇ ਜਿੰਨਾ ਚਿਰ ਮੰਗਾਂ ਦੀ ਪੂਰਤੀ ਨਹੀਂ ਹੁੰਦੀ। ਇਸ ਕਰਕੇ ਤੁਸੀਂ ਸਾਰੇ ਸਹਿਮਤ ਹੋ ਭਾਈ, ਮੰਗਾਂ ਦੀ ਪੂਰਤੀ ਤੱਕ ਲੜਾਂਗੇ, ਸਹਿਮਤ ਹੋ? ਬੁਲਾਓ ਜੈਕਾਰਾ, ਬੋਲੇ ਸੋ ਨਿਹਾਲ। ਹੁਣ ਤੱਕ ਤਰਤਾਲੀ ਸ਼ਹੀਦ ਹੋਏ ਨੇ। ਉਹ ਭਾਈ ਲੈ ਲਓ ਜਿੰਨੇ ਸਿਰ ਲੈਣੇ ਆ, ਤਿਆਰ ਬੈਠੇ ਆ ਸਿਰ ਦੇਣ ਨੂੰ, ਪਰ ਮੰਗਾਂ ਦੀ ਪੂਰਤੀ ਤੱਕ ਲੜਾਂਗੇ। ਸੋ ਮੈਂ ਬਹੁਤ ਲੰਬਾ ਸਮਾਂ ਨਹੀਂ ਲੈਣਾ ਕਿਉਂਕਿ ਸੈਕਟਰੀ ਸਾਹਿਬ ਖੜੇ ਹੋ ਗਏ। ਮਰਿਆਦਾ ਇਹੀ ਹੁੰਦੀ ਹੈ ਸਟੇਜ ਦੀ, ਸਾਰੇ ਬੁਲਾਰੇ ਇੰਜ ਕਰਿਆ ਕਰੋ, ਮਰਿਆਦਾ ਇਹੀ ਹੁੰਦੀ ਹੈ ਜਦੋਂ ਸਟੇਜ ਸੈਕਟਰੀ ਸਾਹਿਬ ਖੜ ਗਏ ਫਿਰ ਤੁਹਾਡੇ ਕੋਲ ਸਾਰੇ ਬੁਲਾਰੇ ਤਗੜੇ ਨੇ, ਫਿਰ ਕੱਲਾ ਕੋਈ ਇਹ ਨਾ ਸਮਝੇ ਕਿ ਮੈਂ ਹੀ ਵੱਡਾ ਬਹੁਤ ਗਿਆਨੀ ਆ, ਧਿਆਨੀ ਆ। ਸੋ ਸੈਕਟਰੀ ਸਾਹਿਬ ਜਦੋਂ ਕਹਿ ਦੇਣ ਉਦੋਂ ਫਿਰ ਭਾਈ ਸਟਾਪ ਲੱਗ ਜਾਣਾ ਚਾਹੀਦਾ। ਇੰਨੀਆਂ ਕੁ ਬੇਨਤੀਆਂ। ਕਿਸਾਨ ਮਜ਼ਦੂਰ ਏਕਤਾ ਨੇ ਤਾਂ ਹੀ ਪਿੱਛੇ ਤੱਕ ਲਾਓ ਫਿਰ ਸਾਰੇ ਆ ਜਿਹੜੇ ਖੜੇ ਆ ਵੀਰ, ਆਪਾਂ ਮੇਲਾ ਦੇਖਣਾ ਕੋਈ ਯਾਰ, ਆਪਾਂ ਲੜਨਾ ਆ, ਮੋਦੀ ਤੱਕ ਗੱਲ ਪਹੁੰਚਾਉਣਾ ਆ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਸਾਡਾ ਹਲਕਾ ਜਿੰਦਾਬਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਥਾਂ ਮਿਲਦੀ ਹੈ, ਕਿਰਪਾ ਕਰਕੇ ਬੈਠ।